ਫਗਵਾੜਾ ਵਿਖੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਪੰਚਾਂ ਤੇ ਪੰਚੀ ਦੇ ਉਮੀਦਵਾਰਾਂ ਨੂੰ ਮਿਲੇ ਚੋਣ ਨਿਸ਼ਾਨ ਅਤੇ ਕਈ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਲਏ ਵਾਪਸ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
5 ਨੰਬਰ ਉਹ ਆਪਾਂ 5 ਨੰਬਰ ਜਿਹੜੀ ਰਿਪੋਰਟ ਦੇਣੀ ਆ ਉਹਦੇ, ਕਿਉਂਕਿ ਉਹਦੇ ਸਾਈਨ ਤਾਂ ਹੈ ਨਹੀਂ। 5 ਨੰਬਰ ਤੇ ਕਿਤੇ ਲਿਖਿਆ ਸਾਈਨ ਤਾਂ ਲਾਗੂ ਲੋੜ ਤਾਂ ਨਹੀਂ ਉਹਦੇ ਵਿੱਚ। ਓਕੇ। 5 ਨੰਬਰ ਉਹ ਆਪਾਂ 5 ਨੰਬਰ ਜਿਹੜੀ ਰਿਪੋਰਟ ਦੇਣੀ ਆ ਉਹਦੇ।
ਕੀ ਨਾਮ ਹੈ ਜੀ?
ਨੀਲਮ। ਇਹ ਹੈਗੇ ਆ ਪੰਚਾਂ ਦੇ, ਸਰਪੰਚਾਂ ਦੀ ਦੇਖੀ ਬੱਚੇ।
ਨਹੀਂ, ਅੱਛਾ, ਚਾਹ ਬਹੁਤ ਐਤਕੀ ਜੀ।
ਹੁਣ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੁਕੇਸ਼ ਕੁਮਾਰ, ਜੂਨੀਅਰ ਇੰਜੀਨੀਅਰ ਐਜ਼ ARO ਤੇ ਸਾਡੇ SDO ਸਾਹਿਬ RO cluster number 6 ਤੋਂ। ਅੱਜ 6 7 ਤਰੀਕ ਨੂੰ ਜਿਹੜੇ ਹੈਗੇ ਆ ਨਾਮਜ਼ਦਗੀਆਂ ਵਾਪਸ ਲੈਣੀਆਂ ਸੀਗੀਆਂ 3 ਵਜੇ ਤੱਕ, ਉਹ ਕੈਂਡੀਡੇਟਾਂ ਨੇ ਆਪਣੀਆਂ ਨਾਮਜ਼ਦਗੀਆਂ ਵਾਪਸ ਲੈ ਲਈਆਂ ਨੇ ਤੇ ਹੁਣ ਉਹਨਾਂ ਨੂੰ ਜਿਹੜੇ ਹੈਗੇ ਆ ਚੋਣ ਨਿਸ਼ਾਨ ਅਲਾਟ ਕੀਤੇ ਜਾਣੇ ਹਨ। ਹਾਂਜੀ।
ਤੇ ਸਰ, ਮਤਲਬ ਕਿ ਕਿੰਨੇ ਟੋਟਲ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਿਹਾ?
ਪਿੰਡ ਆ ਜੀ ਸਾਡੇ।
ਹਾਂਜੀ।
6 ਪਿੰਡ ਜੀ।
ਤੁਹਾਡੇ ਕੋਲ 6 ਪਿੰਡ ਆ ਜੀ?
ਹਾਂਜੀ।
ਤੇ ਕਿੰਨੇ ਲੋਕਾਂ ਨੇ ਵਾਪਸ ਲਈਆਂ ਨਾਮਜ਼ਦਗੀਆਂ ਜਿਹੜੀਆਂ ਅੱਜ ਲਈਆਂ ਤੁਹਾਡੇ ਕੋਲ?
ਕਿੰਨੇ ਲੋਕ?
ਜਿਹੜੀਆਂ ਅੱਜ ਦੀਆਂ ਜੀ ਸਾਡੇ ਕੋਲ ਵਾਪਸੀਆਂ ਲਈਆਂ ਵੱਖ-ਵੱਖ ਪਿੰਡਾਂ ਦੇ ਵਿੱਚ ਹੈਗੀਆਂ ਜੀ ਆਪਣੇ, ਜਿਵੇਂ ਕਿ ਪਲਾਹੀ ਚੋਂ ਆ, 19 ਪਲਾਹੀ ਚੋਂ ਆ ਜੀ, ਤੇ ਰਾਣੀਪੁਰ ਕੰਬੋਆਂ ਚੋਂ ਦੋ ਆ ਜੀ, ਤੇ ਰਾਣੀਪੁਰ ਰਾਜਪੂਤਾਂ ਚੋਂ ਦੋ ਆ, ਤੇ ਬੋਹਾਨੀ ਦੇ ਵਿੱਚੋਂ ਹੈਗੀਆਂ ਪੰਜ ਆ ਜੀ।
ਹਾਂਜੀ।
ਤੇ ਢੱਕ ਜਗਪਾਲਪੁਰ ਚੋਂ ਕੋਈ ਵਾਪਸੀ ਨਹੀਂ ਲਈ ਗਈ ਤੇ ਨਾ ਹੀ ਦੁੱਗ ਪਿੰਡ ਵਿੱਚੋਂ ਕੋਈ ਵਾਪਸੀ ਲਈ ਗਈ।
ਹਾਂਜੀ, ਹਾਂਜੀ। 5 ਨੰਬਰ ਦੀ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜੋ ਵੀ ਚੋਣ ਨਿਸ਼ਾਨ ਤੋਂ ਬਾਅਦ ਕਿੱਦਾਂ ਲੋਕਾਂ ਨੂੰ ਜੋ ਵੀ ਲੋਕ
ਕਿੱਦਾਂ ਦਾ ਮਾਹੌਲ ਤੁਸੀਂ ਜਾਣਦੇ ਹੋ?
ਦੇਖੋ ਜੀ, ਬਹੁਤ ਵਧੀਆ ਫਗਵਾੜੇ ਦਾ ਮਾਹੌਲ ਆ। ਕਿਸੇ ਤਰ੍ਹਾਂ ਦੀ ਕਿਸੇ ਵੀ ਦੁਖਦਾਈ ਆਪਾਂ ਨੂੰ ਕਿਸੇ ਤਰ੍ਹਾਂ ਦੀ ਖਬਰ ਨਹੀਂ ਮਿਲੀ ਹੈਗੀ ਆ।
ਰਾਣੀਪੁਰ ਕੰਬੋਆਂ ਦੇ ਵੈਸੇ
ਸਾਰੇ ਕਲਸਟਰਾਂ ਦੇ ਵਿੱਚ ਵਧੀਆ ਸਹਿਯੋਗ ਦਿੱਤਾ ਪਿੰਡ ਵਾਸੀਆਂ ਨੇ, ਸਾਰੇ ਕੈਂਡੀਡੇਟ ਜਿਹੜੇ ਹੈਗੇ ਸਮਝਦਾਰ ਨੇ। ਇਸ ਕਰਕੇ ਗਾਂਹ ਵੀ ਜਿਹੜੀਆਂ ਹੁਣ ਇਲੈਕਸ਼ਨਾਂ ਦੇ ਉੱਤੇ ਵੀ ਸਾਰੇ ਸਮਝਦਾਰੀ ਵਰਤਣਗੇ। ਬਾਕੀ ਸਾਰਿਆਂ ਨੇ ਆਪਣਾ ਭਾਈਚਾਰਾ ਪੂਰੀ ਤਰ੍ਹਾਂ ਨਾਲ ਦਿਖਾਇਆ।
ਤੇ ਅੱਜ ਸਰ ਕਿੰਨੇ ਵਜੇ ਤੱਕ ਆ ਜਿਹੜੇ ਚੋਣ ਨਿਸ਼ਾਨ ਦਿੱਤੇ ਜਾਣਗੇ?
5 ਵਜੇ ਤੱਕ।
ਠੀਕ ਹੈ ਜੀ।
ਧੰਨਵਾਦ।
ਦਲਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਮਾਈਓ ਪੱਟੀ।
ਹਾਂਜੀ, ਅੱਜ ਨਿਸ਼ਾਨ ਵਗੈਰਾ ਮਿਲੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਸਮੂਥਲੀ ਕੰਮ ਹੋਇਆ ਸਾਰਾ, ਨਿਸ਼ਾਨ ਦਿੱਤੇ ਆ ਜੀ। ਵਧੀਆ ਸਰਕਾਰ ਦੀ ਕਾਰਗੁਜ਼ਾਰੀ ਵਧੀਆ ਹੈ।
ਆਪਣੇ ਮਾਇਓ ਪੱਟੀ 'ਚ ਟੋਟਲ ਕਿੰਨੀ ਵੋਟ ਹੈ ਜੀ?
450 ਆ।
450 ਵੋਟ। ਕਿੱਦਾਂ ਦਾ ਮਾਹੌਲ ਆ ਉੱਥੇ ਦਾ ਜੀ?
ਬਹੁਤ ਵਧੀਆ, ਸ਼ਾਂਤ ਮਾਹੌਲ।
ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਠੀਕ ਆ ਲੱਗ ਰਿਹਾ। ਹੁਣ ਵੋਟਾਂ ਤਾਂ ਪੈਣੀਆਂ ਹੀ ਆ, ਹੁਣ ਵੋਟਾਂ ਤੋਂ ਬਾਅਦ ਪਤਾ ਚੱਲੂਗਾ ਸਾਰਾ। ਵਧੀਆ, ਬਹੁਤ ਵਧੀਆ।
ਤੇ ਪ੍ਰਸ਼ਾਸਨ ਦਾ ਕਿੱਦਾਂ ਪੁਖਤਾ ਪ੍ਰਬੰਧ ਹੈ ਜੀ?
ਹਾਂਜੀ?
ਪ੍ਰਸ਼ਾਸਨ ਦਾ ਪੁਖਤਾ ਪ੍ਰਬੰਧ?
ਪ੍ਰਸ਼ਾਸਨ ਦਾ ਬਹੁਤ ਸੋਹਣਾ, ਬਹੁਤ ਸੋਹਣਾ ਪ੍ਰੋਗਰਾਮ ਹੈ। ਬਾਕੀ ਹੁਣ ਵੋਟਾਂ ਵਾਲੇ ਦਿਨ ਦੇਖਾਂਗੇ ਵੀ ਕਿੱਦਾਂ ਦਾ ਹੋਊਗਾ। ਇੱਥੇ ਤਾਂ ਸਮੂਥਲੀ ਕੰਮ ਵਧੀਆ ਚੱਲਿਆ।
ਜਿਹੜੇ ਕਾਗਜ਼ ਦੇ ਨਿਸ਼ਾਨ ਵਗੈਰਾ ਮਿਲਣ ਦਾ ਸਮਾਂ ਕੀ ਹੈ ਜੀ ਇੱਥੇ? ਸਮਾਂ ਕੀ ਹੈ ਜਿਹੜਾ ਨਿਸ਼ਾਨ ਤੁਹਾਨੂੰ ਮਿਲਿਆ?
3 ਤੋਂ 5 ਨਿਸ਼ਾਨ ਦਾ।
ਕਿਹੜਾ ਨਿਸ਼ਾਨ ਹੈ ਜੀ ਆਪਣਾ ਮਿਲਿਆ?
ਟੈਲੀਵਿਜ਼ਨ।
ਪਹਿਲੀ ਵਾਰੀ ਲੜ ਰਹੇ ਆ ਇਲੈਕਸ਼ਨ?
ਪਹਿਲੀ ਵਾਰੀ।
ਹਾਂਜੀ ਸਰ।
ਅੱਜ ਜਿਹੜੇ ਪਿੰਡ ਪਲਾਹੀ ਦੇ ਨਾਲ ਕੁਝ ਪਿੰਡ ਹੋਰ ਇੱਥੇ ਜੇਸੀਟੀ ਮਿਲ ਦੇ ਆਪੋਜੀਟ ਇੰਡਸਟਰੀ ਏਰੀਏ ਕਾਗਜ਼ਾਂ ਦੀ ਵਾਪਸੀ ਹੋਈ ਹੈ। ਉਪਰੰਤ ਚੋਣ ਨਿਸ਼ਾਨ ਅਲਾਟ ਹੋਏ ਨੇ ਔਰ ਇਹ ਜਿਹੜਾ ਕੰਮ ਹੈ ਬੜੀ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ ਔਰ ਆਸ ਕਰਦੇ ਹਾਂ ਕਿ ਪਿੰਡਾਂ ਦੇ ਲੋਕ ਆਪਣੇ ਭਾਈਚਾਰੇ ਨੂੰ ਮਜ਼ਬੂਤ ਰੱਖਦੇ ਹੋਏ ਆਪਸੀ ਸੂਝ-ਬੂਝ ਦਾ ਨਤੀਜਾ ਦੇ ਨਾਲ ਇਹ ਚੋਣਾਂ ਅਮਨ ਅਮਾਨ ਦੇ ਨਾਲ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਲੜਨਗੇ। ਬਹੁਤ ਬਹੁਤ ਧੰਨਵਾਦ।
ਤੇ ਸਰ, ਇਹ ਪਿੰਡ ਦੇ ਵਿੱਚ ਕਿੰਨੀ ਟੋਟਲ ਵੋਟ ਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ 3500 ਦੇ ਕਰੀਬ ਵੋਟ ਹੈਗੀ ਹੈ।
ਤੇ ਇਲੈਕਸ਼ਨ ਕਿੱਦਾਂ?
ਇਹ ਸਰਪੰਚ ਦਾ ਇਲੈਕਸ਼ਨ ਹੈ, ਨਾਲ ਉਹਨਾਂ ਦੇ 9 ਪੰਚ ਨੇ ਔਰ ਇਹ ਡਾਇਰੈਕਟ ਸਰਪੰਚ ਦੀ ਇਲੈਕਸ਼ਨ ਹੈ, 9 ਪੰਚਾਂ ਦੀ ਆਪ ਹੁਣ ਵਾਰਡਬੰਦੀ ਹੈ, ਵਾਰਡਬੰਦੀ ਅਨੁਸਾਰ ਹੋਏਗੀ ਔਰ ਸਾਰੇ ਬੰਦੇ।
ਤੇ ਪਿੰਡ ਦਾ ਕਿੱਦਾਂ ਦਾ ਮਾਹੌਲ ਆ ਸਰ?
ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਲੋਕ ਜਿਹੜੇ ਆ ਉਹ ਇਸ ਮਹਾਕੁੰਭ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ ਔਰ ਸੁਚੱਜੇ ਔਰ ਚੰਗੇ ਉਮੀਦਵਾਰਾਂ ਨੂੰ ਜਿਤਾਉਣਗੇ।
ਨਾਜਰ ਸਿੰਘ ਨੰਬਰਦਾਰ ਨਸੀਰਾਬਾਦ।
ਅੱਛਾ ਜੀ, ਅੱਜ ਨਿਸ਼ਾਨ ਵਗੈਰਾ ਮਿਲ ਗਏ ਤੁਹਾਨੂੰ?
ਸਰਪੰਚ ਨੀਨਾ ਸਾਡੀ ਗਰੁੱਪ 'ਚੋਂ ਖੜੀ ਆ ਲੇਡੀਜ਼, ਉਹ ਨਿਸ਼ਾਨ ਉਹਨੂੰ ਬਾਲਟੀ ਮਿਲ ਗਿਆ ਜੀ।
ਹਾਂਜੀ।
ਬਾਕੀ
ਟੋਟਲ ਵੋਟ ਕਿੰਨੀ ਹੈ ਜੀ ਆਪਣੇ ਨਸੀਰਾਬਾਦ ਦੇ ਵਿੱਚ?
933।
ਹਾਂਜੀ?
933 ਵੋਟ ਹੈ।
ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਹੋ?
ਨਹੀਂ, ਮੈਂ ਥੋੜ੍ਹਾ ਲੜ ਰਿਹਾ ਜੀ, ਉਹ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਹੈ।
ਹਾਂਜੀ।
ਨੀਨਾ।
ਠੀਕ ਹੈ ਜੀ। ਕੀ ਮਿਲਿਆ ਉਹਨਾਂ ਨੂੰ ਨਿਸ਼ਾਨ?
ਉਹਨਾਂ ਨੂੰ ਬਾਲਟੀ ਮਿਲਿਆ ਚੋਣ ਨਿਸ਼ਾਨ ਜੀ।
ਤੇ ਕਿੱਦਾਂ ਦਾ ਮਾਹੌਲ ਹੈ ਜੀ ਤੁਹਾਡਾ ਨਸੀਰਾਬਾਦ ਦਾ?
ਬਹੁਤ ਵਧੀਆ ਜੀ, ਖੁਸ਼ ਆ, ਐਨ ਸ਼ਾਂਤੀਪੂਰਵਕ ਮਾਹੌਲ।
ਮੇਰਾ ਨਾਮ ਮਨਪ੍ਰੀਤ ਸਿੰਘ ਜਸਵਾਲ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਮੈਂ ਜੀ ਪਿੰਡ ਨਰੂੜ ਤੋਂ ਹਾਂ ਜੀ।
ਹਾਂਜੀ, ਕੀ ਮੱਗੀ ਅੱਜ ਦਾ ਆਪਾਂ ਨੂੰ ਨਿਸ਼ਾਨ ਵਗੈਰਾ ਮਿਲੇ ਆ, ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ, ਸਾਰਾ ਐਨ ਸ਼ਾਂਤਮਈ ਮਾਹੌਲ ਸੀ ਤੇ ਆਪਾਂ ਨੂੰ ਬਹੁਤ ਛੇਤੀ ਨਿਸ਼ਾਨ ਮਿਲ ਗਿਆ ਜੀ। ਮੇਰਾ ਨਿਸ਼ਾਨ ਜੀ ਫੁੱਟਬਾਲ ਹੈ। ਪਿੰਡ ਨਰੂੜ ਤੋਂ ਪੰਚ ਦੀ ਚੋਣ ਵਾਸਤੇ ਮੈਂ ਖੜਾ ਹੋਇਆ ਹਾਂ ਜੀ ਤੇ ਬਾਕੀ ਸਾਰਿਆਂ ਨੂੰ ਬਹੁਤ ਸ਼ਾਂਤਮਈ ਮਾਹੌਲ ਆ, ਕੋਈ ਪ੍ਰੋਬਲਮ ਨਹੀਂ ਆਈ ਕਿਸੇ ਨੂੰ ਤੇ ਸਾਰੇ ਪਿੰਡਾਂ ਵਾਲੇ ਬਹੁਤ ਖੁਸ਼ ਹੈ ਜੀ।
ਨਰੂੜ ਦੇ ਵਿੱਚ ਟੋਟਲ ਵੋਟ ਕਿੰਨੀ ਹੈ ਜੀ?
ਨਰੂੜ ਵਿੱਚ ਜੀ 2500, 2500 ਵੋਟ ਹੈ ਜੀ।
ਤੇ ਤੁਸੀਂ ਪਹਿਲੀ ਵਾਰੀ ਲੜ ਰਹੇ ਹੋ ਇਲੈਕਸ਼ਨ?
ਹਾਂਜੀ, ਮੈਂ ਜੀ ਪਹਿਲੀ ਵਾਰੀ ਲੜ ਰਿਹਾ।
ਕਿੱਦਾਂ ਦਾ ਅੱਗੇ ਫਖਰ ਮਹਿਸੂਸ ਕਰ ਰਹੇ ਹੋ?
ਵਧੀਆ ਲੱਗ ਰਿਹਾ ਜੀ, ਖੜੇ ਹੋਏ ਆ ਜੀ, ਕੰਮ ਕਰਾਂਗੇ ਜੀ ਪਿੰਡ ਦੇ ਲਈ।
ਹਾਂਜੀ।
ਜੇ ਜਿੱਤ ਗਏ ਜੀ ਬਾਕੀ।
ਤੇ ਹਾਂਜੀ ਹਾਂਜੀ।
ਹੋਰ ਜੀ ਤੇ ਕੋਈ ਪੁੱਛ ਲਓ ਜੇ ਪੁੱਛਣਾ ਤਾਂ।
ਨਹੀਂ ਨਹੀਂ, ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਮ ਕੰਵਰਪਾਲ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਨਸੀਰਾਬਾਦ ਜੀ।
ਕਿੱਦਾਂ ਦਾ ਲੱਗ ਰਿਹਾ ਅੱਜ ਤੁਹਾਨੂੰ ਨਿਸ਼ਾਨ ਵਗੈਰਾ ਇੱਥੇ?
ਉਹ ਵਧੀਆ ਸੀ ਜੀ, ਸ਼ਾਂਤੀਪੂਰਵਕ ਇੱਥੇ ਨਿਸ਼ਾਨ ਅਦਾ ਕਰ ਦਿੱਤੇ ਗਏ ਤੇ ਟਾਈਮ ਵੀ ਵਧੀਆ ਸੀ ਤੇ ਜਲਦ ਤੋਂ ਜਲਦ ਉਹਨਾਂ ਨੇ ਸਾਡਾ ਕੰਮ ਸੰਪੂਰਨ ਕਰ ਦਿੱਤਾ।
ਟੋਟਲ ਆਪਣੀ ਵੋਟ ਕਿੰਨੀ ਹੈ ਜੀ ਉੱਥੇ?
ਆਪਣੇ ਤਕਰੀਬਨ 933 ਹੈ ਜੀ।
ਹਾਂਜੀ, 933।
ਹਾਂਜੀ, 933 ਜੀ।
ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਜਿਹੜੇ?
ਹਾਂਜੀ, ਇਹ ਸਾਡੇ ਬਹੁਤ ਨਿਰਪੱਖ ਚਿਹਰਾ ਸੀਗਾ, ਐਜੂਕੇਟਡ ਸੀ ਤੇ ਅਸੀਂ ਵਧੀਆ ਨੁਮਾਇੰਦੇ ਦੇਖ ਕੇ ਇਹਨਾਂ ਨੂੰ ਮੌਕਾ ਦੇਵਾਂਗੇ ਜੀ।
ਤੇ ਹਾਂਜੀ, ਤੇ ਕਿੱਦਾਂ ਦਾ ਮਾਹੌਲ ਹੈ ਜੀ
ਮਾਹੌਲ ਜੀ ਹਮੇਸ਼ਾ ਸਾਡੇ ਪਿੰਡ ਬਹੁਤ ਸ਼ਾਂਤੀਪੂਰਵਕ ਹੁੰਦਾ ਤੇ ਇਸ ਵਾਰ ਵੀ ਬਹੁਤ ਸ਼ਾਂਤੀਪੂਰਵਕ ਆ।
ਆਪਣਾ?
ਹਰਦੀਪ ਸਿੰਘ ਜੀ, ਨਸੀਰਾਬਾਦ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ? ਹਾਂਜੀ, ਅੱਜ ਨਿਸ਼ਾਨ ਵਗੈਰਾ ਮਿਲੇ, ਕੀ ਕਹਿਣਾ ਚਾਹੁੰਦੇ ਆ?
ਨਿਸ਼ਾਨ ਦਿੱਤੇ ਸਾਰੇ ਕੈਂਡੀਡੇਟ ਨੂੰ, ਕੋਈ ਸਰਪੰਚ ਦੇ, ਕੋਈ ਪੰਚ ਦੇ ਨਿਸ਼ਾਨ ਸਾਨੂੰ ਮਿਲ ਗਏ ਜੀ। 15 ਤਰੀਕ ਨੂੰ ਵੋਟਾਂ ਆ, ਉਹ ਨਿਸ਼ਾਨ ਆਪਾਂ ਬੈਨਰ ਲਾਵਾਂਗੇ ਪਿੰਡਾਂ ਵਿੱਚ, ਵੱਧ ਚੜ੍ਹ ਕੇ ਜਿਹੜਾ ਸਹੀ ਉਮੀਦਵਾਰ ਨੂੰ ਵੋਟਾਂ ਪਾਵਾਂਗੇ।
ਟੋਟਲ ਕਿੰਨੀ ਵੋਟ ਹੈ ਜੀ ਆਪਣੇ ਪਿੰਡ 'ਚ?
ਟੋਟਲ ਲਗਭਗ 933 ਕੁ ਵੋਟਾਂ ਹੈ।
ਤੇ ਕਿੱਦਾਂ ਦਾ ਮਾਹੌਲ ਆ ਉੱਥੇ ਦਾ?
ਮਾਹੌਲ, ਦੋ ਮੈਂਬਰ ਸਾਡੇ ਆਲਰੇਡੀ ਜਿੱਤ ਚੁੱਕੇ ਆ ਜੀ, ਕੋਈ ਆਪੋਜੀਟ ਖੜਾ ਨਹੀਂ ਹੋਇਆ ਜੀ।
ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ? ਨਾਮ ਕੀ ਆ ਉਹਨਾਂ ਦਾ?
ਉਹਨਾਂ ਦਾ ਨਿਰੰਜਣ ਸਿੰਘ, ਤਾਂ ਇੱਕ ਦਾ ਨਾਂ ਹੈਗਾ ਨਰਿੰਦਰ ਸਿੰਘ।
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਆ?
ਬੋਹਾਨੀ ਤੋਂ ਜੀ।
ਹਾਂ, ਅੱਜ ਨਿਸ਼ਾਨ ਵਗੈਰਾ ਲੈਣ ਆਏ, ਕਿੱਦਾਂ ਲੱਗ ਰਿਹਾ ਤੁਹਾਨੂੰ?
ਠੀਕ ਆ ਵੈਸੇ ਤਾਂ ਜੀ, ਸਵੇਰ ਦੇ ਅਸੀਂ ਆਏ ਹਾਂ, ਪਹਿਲਾਂ ਮਿਲ ਜਾਣਾ ਚਾਹੀਦਾ ਸੀਗਾ। ਹੁਣ 4 ਵਜੇ ਚੱਲੇ, 3 ਤੋਂ ਉੱਤੇ ਟਾਈਮ ਹੋ ਗਿਆ।
ਤੇ ਸਮਾਂ ਕਿੰਨੇ ਵਜੇ ਦਾ ਸੀ ਇੱਥੇ ਦਾ?
3 ਵਜੇ ਦਾ ਸਮਾਂ ਸੀਗਾ ਜੀ, ਹੁਣ ਤਾਂ ਉੱਪਰ ਹੋ ਗਿਆ, ਹਾਲੇ ਵੀ ਕਹਿੰਦੇ ਟਾਈਮ ਲੱਗਣਾ।
ਤੇ ਸ਼ਹਿਰ ਮੱਗੀ ਪਿੰਡਾਂ ਦਾ ਮਾਹੌਲ ਕਿੱਦਾਂ ਦਾ ਇਲੈਕਸ਼ਨ ਨੂੰ ਲੈ ਕੇ?
ਠੀਕ ਆ ਵੈਸੇ ਪਿੰਡਾਂ ਦੇ ਵਿੱਚ ਤਾਂ ਠੀਕ ਆ ਜੀ।
ਹਾਂਜੀ,
ਹਾਂਜੀ, ਮਾਹੌਲ ਤਾਂ ਠੀਕ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਤੇ ਕਿੱਦਾਂ ਦਾ ਤੁਹਾਨੂੰ ਪਹਿਲੀ ਵਾਰੀ ਲੜ ਰਹੇ ਇਲੈਕਸ਼ਨ, ਕਿੱਦਾਂ ਦਾ ਲੱਗ ਰਿਹਾ ਮਾਹੌਲ ਤੁਹਾਨੂੰ?
ਹਾਂਜੀ ਹਾਂਜੀ, ਪਹਿਲੀ ਵਾਰ। ਸਹੀ ਹੈ ਜੀ, ਵਧੀਆ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਇਹ ਜਿਹੜਾ ਇਲੈਕਸ਼ਨ?
ਠੀਕ ਆ ਜੀ, ਬਾਕੀ ਅੱਗੇ ਪਤਾ ਲੱਗੂਗਾ।
ਆਪਾ ਕੀ ਨਾਂ ਆਪਣਾ?
ਹਾਂ, ਦੁੱਗਾ ਤੋਂ ਜੀ। ਬਲਜੀਤ ਸਿੰਘ ਜੀ।
ਹਾਂਜੀ ਸਰ, ਅੱਜ ਚੋਣ ਵਗੈਰਾ ਨਿਸ਼ਾਨ ਲੈਣ ਆਏ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਸਰ?
ਹਾਂਜੀ ਹਾਂਜੀ, ਚੋਣ ਨਿਸ਼ਾਨ ਬਹੁਤ ਵਧੀਆ ਜੀ, ਪਰ ਆ ਲੇਟ ਹੁਣ, ਪਹਿਲਾਂ 3 ਵਜੇ ਦਾ ਕਹਿੰਦੇ ਸੀਗੇ, ਹੁਣ ਲੇਟ ਕਰ ਦਿੱਤਾ ਇਹਨੇ।
ਹਾਂਜੀ,
ਬਸ ਅਜੇ ਕੋਈ ਦੱਸਦੇ ਪੁੱਛਦੇ ਨਹੀਂ ਆ।
ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ?
ਹਾਂਜੀ, ਇਲੈਕਸ਼ਨ ਪਹਿਲੀ ਵਾਰ ਤਾਂ ਮੈਂ ਤਾਂ ਨਹੀਂ ਲੜਨ ਡਿਆ ਜੀ, ਅਸੀਂ ਤਾਂ ਉੱਦਾਂ ਹੀ ਨਾਲ ਇਹ ਲੜ ਰਹੇ ਨਾਲ।
ਹਾਂਜੀ, ਕਿੱਦਾਂ ਦਾ ਲੱਗ ਰਿਹਾ ਸ਼ਹਿਰ ਮਤਲਬ ਪਿੰਡ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੀਆਂ ਵੋਟਾਂ ਉੱਥੇ ਪਿੰਡ ਦੇ ਵਿੱਚ ਆਪਣੇ?
ਵੋਟਾਂ 575 ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ।
ਬਲਵਿੰਦਰ ਕੌਰ।
ਹਾਂਜੀ, ਕਿਹੜੇ ਪਿੰਡ ਤੋਂ?
ਪਲਾਹੀ ਤੋਂ।
ਹਾਂਜੀ, ਮਤਲਬ ਕਿ ਅੱਜ ਨਿਸ਼ਾਨ ਲੈਣ ਆਏ ਆ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਹੀ ਲੱਗਦਾ।
ਹਾਂਜੀ।
ਵਧੀਆ ਲੱਗਦਾ।
ਤੇ ਸਮਾਂ ਕਿੰਨੇ ਵਜੇ ਦਾ ਸੀ ਇੱਥੇ ਮਿਲਣ ਦਾ ਤੁਹਾਨੂੰ?
3 ਵਜੇ ਦਾ।
3 ਵਜੇ ਦਾ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਖੜਿਆਂ ਨੂੰ ਇੱਥੇ?
ਸਾਨੂੰ ਹੋ ਹੀ ਗਿਆ ਅੱਧਾ ਕੁ ਘੰਟਾ।
ਕੀ ਕੋਈ ਪ੍ਰਬੰਧ ਕੀਤੇ ਗਏ ਆ, ਜਿੱਦਾਂ ਜਿਹੜੇ ਲੋਕ ਆਏ ਆ ਚੋਣ ਨਿਸ਼ਾਨ ਲੈਣ, ਜਾਂ ਬੈਠਣ ਦਾ ਕੋਈ ਜਾਂ ਕੋਈ ਪਾਣੀ ਦਾ ਪ੍ਰਬੰਧ ਹੈਗਾ ਇੱਥੇ?
ਪ੍ਰਬੰਧ ਕੋਈ ਨਹੀਂ ਇੱਥੇ।
ਪਾਣੀ ਦਾ ਪ੍ਰਬੰਧ ਹੈਗਾ ਜੀ?
ਨਾ ਪਾਣੀ ਦਾ ਵੀ ਨਹੀਂ, ਨਾ ਬੈਠਣ ਦਾ, ਨਾ ਖੜੇ ਹੀ ਆ ਜਾਂਦੇ।
ਤੇ ਕਿੰਨੇ ਟਾਈਮ ਤੋਂ ਇੱਥੇ ਪਿਛਲੇ ਤੋਂ ਖੜੇ ਹੋ?
ਅੱਧਾ ਕੁ ਘੰਟਾ ਹੋ ਗਿਆ।
ਪਲਾਹੀ ਪਿੰਡ ਦੇ ਵਿੱਚ ਕਿੰਨੀਆਂ ਵੋਟਾਂ ਆਪਣੀਆਂ ਟੋਟਲ?
2000।
ਤੇ ਕਿੱਦਾਂ ਦਾ, ਪਹਿਲੀ ਵਾਰੀ ਲੜ ਰਹੇ ਹੋ ਇਲੈਕਸ਼ਨ?
ਪਹਿਲਾਂ ਪੰਚੀ ਦਾ ਲੜੇ।
ਪੰਚੀ ਦਾ ਲੜੇ।
ਹਾਂਜੀ।
ਤੇ ਹੁਣ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਮਾਹੌਲ ਉੱਥੇ ਦਾ?
ਮੇਰਾ ਨਾਮ ਨਵਦੀਪ ਕੌਰ।
ਕਿਹੜੇ ਪਿੰਡ ਤੋਂ ਆ ਜੀ?
ਬਹਾਨੇ ਤੋਂ।
ਹਾਂਜੀ, ਕਿੱਦਾਂ ਦਾ ਅੱਜ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਲੱਗ ਰਿਹਾ, ਠੀਕ ਲੱਗ ਰਿਹਾ। ਹਾਂਜੀ, ਲੇਟ ਬਹੁਤ ਹੋ ਗਏ ਆ।
ਤੇ ਤੁਹਾਡੇ ਪਿੰਡ ਦੇ ਵਿੱਚ ਬਹਾਨੀ ਦੇ ਵਿੱਚ ਕਿੰਨੀ ਵੋਟ ਆ ਟੋਟਲ?
ਸਾਡੇ ਹੈਗੀ ਆ 1500।
1500?
ਹਾਂਜੀ।
ਤੇ ਪਹਿਲੀ ਵਾਰੀ ਇਲੈਕਸ਼ਨ ਲੜ ਰਹੇ?
ਹਾਂਜੀ, ਪਹਿਲੀ ਵਾਰ।
ਕਿੱਦਾਂ ਦਾ ਲੱਗ ਰਿਹਾ ਮਤਲਬ ਕਿ ਪਿੰਡ ਦਾ ਮਾਹੌਲ?
ਨਹੀਂ, ਵਧੀਆ ਆ ਮਾਹੌਲ।
ਤੇ ਹੁਣ ਮਿਲ ਗਿਆ ਚੋਣ ਨਿਸ਼ਾਨ, ਮਿਲ ਗਿਆ ਕਿ
ਨਹੀਂ? ਮਿਲਣਾ ਹਜੇ ਚੋਣ।
ਕਿੰਨੇ ਵਜੇ ਦਾ ਸਮਾਂ ਸੀਗਾ ਤੁਹਾਨੂੰ ਚੋਣ ਨਿਸ਼ਾਨ ਮਿਲਣ?
3 ਵਜੇ ਦਾ।